ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਵੇ ਤੇ ਅੱਡੇ ਕਿੰਨੀ ਅੱਜ ਤਰਲੋਚਨ ਦੀ ਦੁਕਾਨ ਕਿੰਨੀ। ਮਿਲੋ ਜੀ ਪਹਿਲਾਂ ਤਰਲੋਚਨ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹੋਰ ਤਰਲੋਚਨ?
ਬਸ ਠੀਕ ਆ, ਵਧੀਆ ਯਾਰ, ਵਧੀਆ।
ਅੱਧੇ ਤਾਂ ਲੱਗੇ ਲੋਕਾਂ ਦੇ ਸਭ ਦੇ, ਅੱਧੇ ਤੋਂ ਜ਼ਿਆਦਾ ਹੀ ਲੱਗ ਗਏ, ਪਰ ਤੈਂ ਸਾਡੇ ਫਲ ਨਹੀਂ ਦਿੱਤੇ ਹੁਣ ਤੱਕ।
ਹੂੰ ਲੱਗੇ ਹਾਂ ਥੋੜੇ ਬਾਈ, ਮੇਰੇ ਲਾਗ ਤਾਂ ਲੱਗੇ ਨਹੀਂ ਯਾਰ, ਖੇਤ ਖਾਲੀ ਪਏ ਆ, ਤੂੰ ਮੈਨੂੰ ਕਹਿ ਨਹੀਂ ਸਕਦਾ।
ਹਾਂ, ਉਹ ਤੇਰੇ ਲੱਗਦਾ ਖਾਲੀ ਪਏ ਖੇਤ, ਪਰ ਅਸੀਂ ਤਾਂ ਲਾਤੇ, ਅੱਧੇ ਤਾਂ ਲਾਤੇ, ਅਸੀਂ ਅੱਧੇ ਰਹਿ ਗਏ,
ਉਹ ਚੱਲ ਵਧੀਆ, ਹੁਣ ਧਾਨਾਂ ਜ਼ਰੂਰ ਲਵੇੜੇ, ਸਾਫ ਸੁਥਰੇ ਰੱਖੋ।
ਪਰ ਸਾਨੂੰ ਫਾਲੇ ਨਹੀਂ ਮਿਲੇ ਹੁਣ ਤੱਕ।
ਫਾਲੇ ਮਿਲ ਗਏ ਯਾਰ, ਬਣ ਤਾਂ ਗਏ ਹੁਣ ਫਾਲੇ, ਕੁੜੀ ਰਹਿ ਗਈ, ਲਾ ਦਿੰਦੇ ਤੈਨੂੰ ਫਿੱਟ ਕਰਦੇ ਅੱਜ ਕੱਲ ਨੂੰ ਚਕਾਣ ਤੈਨੂੰ ਰੰਗ ਕਰਕੇ।
ਲਓ ਜੀ, ਫਾਲੇ ਧਰੇ ਵੀ ਇੱਧਰ, ਅੱਜ ਧਰੇ ਆ।
ਨਹੀਂ ਫਿੱਟ ਅੱਜ ਕਰਿਆ ਤੇ ਟਾਈਮ ਲੱਗਦਾ, ਬਰੀਕੀ ਕੰਮ ਆ ਜਾਂਦਾ।
ਹਾਂ, ਜਾਣੀ ਸਮਾਨ ਜਾਣੀ ਸਮਾਨ ਵੱਢ ਕੇ ਰੱਖ ਲਿਆ ਸਾਰਾ ਹੀ,
ਸਮਾਨ ਵੱਢ ਕੇ ਬਣਾ ਕੇ ਤਿਆਰ ਕਰਕੇ ਫਿੱਟ ਕਰਦੇ ਆ।
ਜਾਣੀ ਅੱਜ ਫਿਟਿੰਗ ਹੀ ਕਰੀ ਹੈ।
ਅੱਜ ਕਰ ਦੇਣੇ ਫਿੱਟ, ਕੁੜੀ ਕੁੜੀ ਲਾ ਲਈ ਅੱਜ ਕਰ ਦੇਣੇ, ਕੱਲ ਕੋਲ ਮਿਲ ਜੂਗਾ ਰੰਗ ਕਰਕੇ।
ਠੀਕ ਹੈ ਜੀ। ਲਓ ਜੀ, ਆਹ ਬਣਾਏ ਜੀ ਫਾਲੇ ਗਿਆਰਾਂ ਹੈਂ, ਸੀ ਟਾਈਪ ਕਹਿੰਦੇ ਇਹਨੂੰ।
ਸੀ ਟਾਈਪ, ਸੀ ਟਾਈਪ
ਠੀਕ ਹੈ ਨਾ, ਫਰੇਮ ਬਹੁਤ ਵਧੀਆ ਲਾਈ ਹੈ।
ਫਰੇਮ ਦੇਖ ਲਾ, ਮੋਟੀ ਦੇ ਲਾਉਂਦਾ ਕੋਈ ਇਹ ਜੀ ਫਰੇਮ ਸਾਰੀ ਲਾਈਏ ਭਾਰੀ ਐ, ਤਿੰਨ ਇੰਚੀ ਫਰੇਮ ਆ ਦੇਖ।
ਲਓ ਜੀ, ਬਾਕੀ ਪੂਰੀ ਬਣਾ ਕੇ ਦਿਖਾਉਂਗੇ ਨਾ।
ਲੱਗਦੇ ਪੂਰੇ ਜੁੰਮਲ ਦੇਖ ਲਾ, ਐਂ ਲੱਗਦਾ ਬਹੁਤ ਭਾਰੀ ਬਣਨੇ ਆ ਨਾ, ਪੂਰੇ ਹੈਵੀ ਆ ਇਹ।
ਹਾਂ ਹਾਂ, ਐਨ ਹੈਵੀ ਚ ਹੈ ਭਾਈ।
ਹੂੰ ਦੇਖਣ ਨੂੰ ਵਧੀਆ ਲੱਗਦਾ, ਚੌੜੀ ਲੱਗੀ ਫਰੇਮ ਤੇ ਕਿੰਨੀ ਸੋਹਣੀ ਲੱਗਦੀ ਹੈ ਨਾ।
ਧੰਨਵਾਦ। ਹਾਂ ਹਾਂ,
ਨਹੀਂ ਤਾਂ ਆਮ ਜੇ ਆਪਾਂ ਲਾਉਂਦੇ ਆ ਦੋ ਇੰਚੀ ਹੁੰਦੀ ਆ, ਢਾਈ ਹੁੰਦੀ ਆ, ਤਿੰਨ ਇੰਚੀ ਫਰੇਮ ਨਾਲ ਰੋਹ ਜਿਹਾ ਪੈਂਦਾ ਇਹਨਾਂ ਦਾ ਹਨਾ।
ਠੀਕ ਹੈ। ਹੂੰ ਹੂੰ ਅੱਛਾ, ਊਂ ਵੀ ਇੰਨੇ ਉੱਚੇ ਵੀ ਨਹੀਂ ਹੈਗੇ, ਮੰਦਰੇ ਜਿਹੇ ਲੱਗਦੇ।
ਹਾਂ ਨਾ ਫਾਲੇ ਪੈਣੇ ਫਿਰ ਹੋ ਜਾਣੇ।
ਹਾਂ, ਸਜੂਗੇ ਬਹੁਤ ਹੈ ਨਾ।
ਹਾਂ ਵਧੀਆ ਲੱਗਣੇ ਇਹ। ਔਰ ਚਲਾਏ ਤਾਂ ਤਾਂ ਹੈਗੇ ਹੀ ਆ, ਜੈਲੇ ਕੋਲ ਹੈਗੇ, ਬਾਕੀ ਤਾਂ ਹਰਸ਼ਵੀਰ ਕੋਲ ਵੀ ਹੈਗੇ, ਇਹਦੇ ਨਾਲ ਬਣੇ ਹੋਏ ਆਪਣੇ।
ਹਾਂ ਹਾਂ, ਨਹੀਂ ਆਪਾਂ ਨੇ ਜਿਹੜੇ ਬਣਾਏ ਆ ਜੀ, ਥੋੜ੍ਹੇ ਸਿੰਪਲ ਬਣਾਏ ਆ, ਯਾਨੀ ਜਿਹੜਾ ਗੱਭੇ ਪੈਪ ਪੂਪ ਜਾਏ ਉਹ ਨਹੀਂ ਲਵਾਉਣਾ ਹੈਗਾ।
ਤੇ ਕੱਲੀ ਘੋੜੀ ਘੋੜੀ ਲਾਉਣੀ ਆ।
ਹਾਂ, ਬਸ ਘੋੜੀ ਓ ਲਾਉਣੀ ਹੈ। ਪਤਾ ਕਿਆ ਗੱਲ ਹੈ, ਜਿਹੜਾ ਪੈਪ ਜਿਹਾ ਲਾ ਦਿੰਦੇ ਆ ਤਰਲੋਚਨ, ਉਹਦੇ ਕੋਲ ਜਦ ਆਪਾਂ ਜਿੰਦਾ ਜੁੰਦਾ ਰੱਖਣਾ ਪਰ ਵੱਟਾਂ ਵਾਲਾ, ਉਹ ਵੀ ਨਹੀਂ ਰੱਖ ਹੁੰਦਾ ਉੱਪਰ, ਕੋਈ ਥੈਲਾ ਥੂਲਾ ਰੱਖ ਕੇ ਲਿਜਾਣੇ ਆ।
ਲਾ ਯਾਰ ਉਹ ਤਾਂ ਇੱਕ ਉਨੋ ਆ, ਉਹ ਤਾਂ ਵੈਸੇ ਵੀ ਨਾ ਜਦ ਆਪਾਂ ਨੂੰ ਸਪਰਿੰਗ ਸਪਰੁੰਗ ਪਾਉਣੇ ਪੈਂਦੇ ਫਿਰ ਦਿੱਕਤ ਕਰਦੇ ਬਹੁਤ, ਉਹ ਪੈਪ ਜਗ੍ਹਾ ਘੇਰ ਲੈਂਦਾ ਬਹੁਤ, ਉਹਦਾ ਫਾਇਦਾ ਤਾਂ ਕੋਈ ਨਹੀਂ ਹੈਗਾ, ਕਟਾਊ ਜੀ ਹੁੰਦੀ ਆ, ਫਾਇਦਾ ਤਾਂ ਕੋਈ ਨਹੀਂ, ਸ਼ੋਸ਼ਾ ਹੀ ਇੱਕ ਉਹ।
ਹਾਂ, ਠੀਕ ਠੀਕ ਹੈ। ਹਾਂ ਹਾਂ, ਅਤੇ ਹੁਣ ਬਸ ਘੋੜੀ ਰਹਿ ਗਈ, ਸਾਈਡਾਂ ਰਹਿ ਗਏ।
ਘੋੜੀ ਹੈਗੀ ਅੰਦਰ ਕਟਾਈ ਪਈ ਹੈ, ਘੋੜੀ ਜੱਲੀ ਲਿਆਇਆ ਤੇ ਕੱਲ ਪਰਸੋਂ ਕਟਾਇਆ
ਅੱਛਾ, ਸਾਈਡਾਂ ਬਗੈਰ ਚੀਜ਼ ਲਾਊਂਗਾ ਤਰਲੋਚਨ
ਸਾਡਾ ਪੈਪ ਹੀ ਲਾਣਾ ਬਾਈ, ਵੱਢ ਕੇ ਪੈਪ ਲਾਣਾ ਤੇ ਕੰਡੇ ਕੋਲ ਗੋਲ ਕਰਕੇ, ਗੋਲ ਕਰਕੇ।
ਪੈਪ ਏ। ਮੈਂ ਕਹਿੰਦਾ ਉਹੀ ਜੇ ਕਟਿੰਗ ਵਾਲੀ ਚੀਜ਼ ਲਾ ਦਿੰਦਾ ਆਪਣਾ ਲਿਖ ਕੇ, ਉਹ ਵਧੀਆ ਲੱਗਣਾ ਤਾ।
ਕਿਹੜੀ ਲਾਲ ਤੂੰ ਕਹਿੰਦਾ ਲਾਉਣੀ ਨਹੀਂ, ਮੈਨੂੰ ਕਹਿੰਦਾ
ਨਹੀਂ, ਉਹ ਮੈਂ ਉਹ ਚੀਜ਼ ਤਾਂ ਕਿਹਾ ਤਾ ਵੀ ਜੋ ਉਹ ਚੀਜ਼ ਤਾਂ ਲਾ ਦੀ ਹੁਣ ਵਿੱਚ।
ਮੇਰਾ ਮਾਰਕਾ ਜਿਹੜਾ ਲਾਉਂਦੇ ਆ
ਹਾਂ, ਤੇਰਾ ਮਾਰਕਾ ਐਂ ਤਾਂ ਪਤਾ ਲੱਗ ਜੂ ਮਾੜਾ ਮੋਟਾ ਮਾਰ ਕੇ ਪਰ ਵੀ। ਹਾਂ ਬਈ।
ਮਾਰਕਾ, ਚੱਲ ਮੈਂ ਸਟਿੱਕਰ ਲਾਣੇ ਆਪਣੇ ਸਟਿੱਕਰ ਹੈਗੇ ਮੇਰੇ ਕੋਲ।
ਅੱਛਾ, ਨਹੀਂ ਚੱਲ ਜੇ ਉਹ ਵੀ ਧਮਾਨ ਕੱਟ ਕੇ ਲਾ ਦਿੰਦਾ ਵਧੀਆ ਲੱਗਣਾ ਤਾ।
ਫਰੇਮ ਲਾਉਂਦੇ ਵਧੀਆ, ਪਤਾ ਕਿਆ ਹੈ, ਹੱਥ ਉੱਤੇ ਪੈ ਜਾਂਦਾ ਉਹਦੇ ਨਾਲ, ਫਿਰ ਚੁੱਭਦੀ ਹੀ ਹੈ।
ਹਾਂ, ਇਹ ਤਾਂ ਹੈ।
ਹੁਣ ਜਿੱਕਣਾ ਆਪਾਂ ਚੱਕਣੇ ਹੋਵੇ ਤਾਂ ਚੱਕ ਹੋ ਜਾਂਦੇ, ਕਹਿਣ ਦਾ ਭਾਵ ਆ ਪੈਪ ਲਾਉਂਗੇ ਵਧੀਆ।
ਠੀਕ ਹੈ। ਹਾਂ ਹਾਂ, ਅੱਛਾ, ਇੱਕ ਇੱਥੇ ਵੀ ਆ ਪਿਛਲੇ ਪਾਸੇ ਵੀ ਉਰੇ ਹੈ ਨਾ, ਐਂ ਪੱਤੀਆਂ ਜਿਹੀ ਲਾਉਣੀਆਂ ਥੋੜ੍ਹੀਆਂ ਜਿਹੀਆਂ, ਉਹ ਕਿਹਾ ਬਾਪੇ ਨੇ ਵੀ ਉਹਦੇ ਪਾਸ ਸੁਹਾਗਾ ਫਸ ਜਾਂਦਾ ਵੀ ਜੇ ਫਸਾਉਣਾ ਹੋਵੇ ਵਿੱਚ।
ਹਾਂ ਲਾਉਣੇ ਆ ਉਹ ਉਹ ਲਾ ਦੂੰਗੇ ਸਰੇ ਵਾਲ ਪਰ ਲਾ ਦੂੰਗੇ, ਛੋਟੀ ਛੋਟੀ ਲਾ ਦੂੰਗੇ, ਬਹੁਤੀ ਬੜੀ ਲੋੜ ਨਹੀਂ ਹੈ।
ਹਾਂ ਹਾਂ, ਚੋ ਨਾੜੇ ਮੈਂ ਕਸ ਕੇ ਲਾ ਦੀ, ਨਾੜੇ 'ਚ ਕਸ ਕੇ ਲਾ ਦੀ ਕਿ ਵੈਲਡ ਹੋ ਜੂ।
ਨਟ 'ਚ ਫਿਰ ਐਂ ਹੋ ਜਾਏਗਾ ਨਾ ਨੇ ਉੱਪਰ ਥੱਲੇ ਹੋ ਜਾਏਗਾ ਨਾ, ਸਿੰਗਲ ਨਟ ਆ ਨਾ, ਉਹਦੇ ਕਰਕੇ ਚੱਕਰ ਪੈਂਦਾ।
ਅੱਛਾ, ਠੀਕ। ਹਾਂ ਹਾਂ, ਟਾਂਕਾ ਲੱਗੂਗਾ ਉਹਨੂੰ ਫਿਰ।
ਹੂੰ ਟਾਂਕਾ ਲਾ ਦੂੰਗਾ ਕੋਈ ਨਹੀਂ, ਉਹ ਤਾਂ ਬਹੁਤੀ ਬੜੀ ਨਹੀਂ ਲਾਉਣੀ ਆਪਾਂ ਨੇ, ਛੋਟੀ ਲਾਉਣੀ ਹੈ, ਇੰਨੀ ਕੁ ਲਾਉਣੀ ਬਸ, ਬਹੁਤੀ ਬੜੀ ਨਹੀਂ ਲਾਉਣੀ ਇੰਨੀ।
ਚਲੋ ਉਹ ਦੇਖ ਮੌਕੇ 'ਤੇ ਦੇਖ ਲਾਂਗੇ ਉਹਦਾ। ਹਾਂ ਹਾਂ, ਨਾ ਛੋਟੀ ਜਿਹੀ ਓ ਬਸ ਬਸ ਨਾ ਬਸ।
ਉਹ ਤਾਂ ਹਾਲ ਇੰਨੀ ਦੋ ਕੁ ਇੰਚ ਖੜੀ ਰਹੇ ਬਸ, ਬਹੁਤ ਆਪਾਂ ਤਾਂ।
ਪਤਾ ਕਿਆ ਗੱਲ ਹੈ, ਕਈ ਵਾਰ ਬੰਦਾ ਖੇਤ 'ਚ ਇਕੱਲਾ ਹੁੰਦਾ ਏ, ਫਿਰ ਸੁਹਾਗਾ ਉੱਪਰ ਨਹੀਂ ਰੱਖਦਾ, ਚੱਕ ਕੇ ਅਲੱਗ ਖੜਾ ਕਰਕੇ ਸੁਹਾਗੇ ਨੂੰ ਪਿੱਛੇ ਫਸਾ ਕੇ ਲੈ ਆਉਂਦਾ ਏ।
ਹਾਂ ਸਵਾਗਾ ਲੱਗ ਜਾਂਦਾ। ਉਹ ਆਇਆ ਤਾਂ ਕਈਆਂ ਦੇ ਯੂ ਬੜੇ ਹੁੰਦੇ, ਯੂ ਪਰ ਰੱਖ ਲੈਂਦਾ, ਉਹਨਾਂ ਦੇ ਯੂ ਬਰਾਬਰ ਹੈ ਤਕਰੀਬਨ।
ਹਾਂ, ਅਤੇ ਨੰਬਰ ਦੋ ਹੁੱਕ
ਹੁੱਕ ਲਾਉਣੀ ਪਿੱਛੇ
ਹਾਂ ਹਾਂ, ਉਹ ਨਟਾਂ 'ਚ ਲੱਗਣੀ ਆ ਹੁੱਕ, ਵਿਚਾਲੇ ਆ ਨਾ ਸੈਂਟਰ ਮਾ।
ਹੁੱਕ ਤਾਂ ਲਾ ਦੂੰਗਾ, ਇੱਥੇ ਆ ਜਾਣੀ ਹੁੱਕ ਤੇਰੇ, ਆਹ ਸੈਂਟਰ ਆ ਗਿਆ, ਇਹਦੇ ਪਰ ਆ ਜਾਣੀ ਇੱਥੇ ਆ ਜਾਣੀ।
ਹਾਂ, ਇਹ ਨਟਾਂ 'ਚ ਲਾਉਣੀ ਆ ਹੁੱਕ,
ਹਾਂ, ਉਰੇ ਆ ਜਾਣੀ, ਉਹਦੇ ਪਲੇਟ ਜੀ ਕਰ ਦੂੰਗਾ, ਕੋਈ ਨਹੀਂ।
ਕਿ ਹੁੱਕ ਤਾਂ ਜ਼ਰੂਰੀ ਆ। ਪਤਾ ਕੀ ਗੱਲ ਹੈ, ਕਦੇ ਤਵੀਆਂ ਪਾ ਕੇ ਲਿਜਾਣੀਆਂ, ਕਦੇ ਰੇਹੜੀ ਪਾ ਕੇ ਲਿਜਾਣੀ ਹੈ।
ਹੂੰ ਇਹ ਲਾ ਲਿਜਾ ਦੂੰਗਾ, ਹੁੱਕ ਤਾਂ ਲਾ ਦੂੰਗਾ, ਹੁੱਕ ਦਾ ਕੁਝ ਨਹੀਂ ਹੈਗਾ, ਪਲੇਟ ਇਹ ਸਰਾਖ ਬਣ ਜਣੀ।
ਹਾਂ, ਲਓ ਜੀ ਫਾਲੇ ਇਹਦੀ।
ਇੱਕ ਪਾਪਾ ਤੇਰਾ ਦੂਆ ਕਹਿੰਦਾ ਭਾਈ ਚੁੱਲ੍ਹਾ ਦੂਆ ਲਾਉਣਾ ਕਹਿੰਦਾ, ਉਹਦਾ ਪਿੰਨਾ ਕਰਦੀ ਫਿਕਸ, ਜਿਹੜੇ ਦੂਏ ਪਰ ਕਰਦੇ ਆਪਾਂ ਪਿੰਨ ਲੱਗਣੀ ਪਲੇਟਾਂ ਨੂੰ ਫਿਰ।
ਹਾਂ, ਚਲੋ ਦੂਆ ਹੀ ਲਾ ਦੇ ਰੋਟਾਵੇਟਰ ਵਾਲਾ। ਹਾਂ ਹਾਂ, ਪਿੰਨਾਂ ਚੱਲੇ ਲਵਾਈਆਂ ਜਿੱਕਣ ਦਿੱਤੀ ਲਵਾ ਕੇ ਲੈ ਕੇ ਚੱਲ।
ਨਹੀਂ ਚੱਲੇ ਨੇ ਹੋਰ ਪਾਸੇ ਲਾਈ, ਉਹਨੂੰ ਦਿਖਾਉਂਦਾ ਤਾ ਕਹਿੰਦਾ, ਮੈਂ ਕਿਹਾ ਮੈਂ ਦੇਖੀਆਂ ਨਹੀਂ ਆਹੋ ਉਹਦੇ ਲਵਾਈਆਂ ਸੋਨੀ ਦੇ ਨਾ, ਸੋਨੀ ਗਿਆ ਤਾ ਕਹਿੰਦਾ ਕਹਿੰਦਾ ਪਤਾ ਨੀ ਕਿਆ ਕਰਨਾ ਕਹਿੰਦਾ ਕਹਿੰਦਾ ਮੈਂ ਕਿਹਾ ਵੀ ਉਹ ਕਰਦੇ ਬੈਲਡ ਤੇ
ਹਾਂ, ਉਹਨੇ ਘਰੇ ਲਾਈਆਂ, ਸੋਨੀ ਸੋਨੀ ਤੇ ਲਵਾਈ ਦੀ ਘਰੇ। ਹਾਂ, ਘਰੇ ਲਵਾ ਲੀਆਂ। ਹਾਂ, ਪਤਾ ਕਿਆ ਗੱਲ ਹੈ, ਫਿਰ ਵਾਰ ਵਾਰ ਪੈਨ ਟੋਲਣੀ ਨਹੀਂ ਪੈਂਦੀ, ਫਿਰ ਵਿੱਚ ਤੇ ਆਪਣੀ ਪੈਨ ਉੱਕਣੇ ਗਾਹਾਂ ਕਰ ਲਾ ਤੇ ਲਾ ਦੇ।
ਆਹ ਵੀ ਗੱਲ ਹੈਗੀ ਆ ਵੀ ਹੈ, ਫਾਇਦਾ ਵੀ ਹੈ, ਨੁਕਸਾਨ ਵੀ ਉਹਦਾ। ਹੁਣ ਜੇ ਕਿਸੇ ਨੇ ਲਿਜਾਣਾ ਇਹਨੇ ਕਹਿੰਦਾ ਪਿੰਨਾ ਹੀ ਬੱਚੇ ਪਾ ਫਸਾ ਚੱਲ ਨਾ, ਵੈਸੇ ਗੱਲ ਕਰਦਾ ਮੈਂ ਨਹੀਂ।
ਚੱਲ ਉਹ ਤਾਂ ਕੋਈ ਨਹੀਂ, ਜਿਹਨੇ ਲਿਜਾਣੇ ਆ ਯਾਰ ਫਿਰ ਪਿੰਨਾਂ ਦੇਣੀ ਦੇਣੀ ਪੈਣੀ ਆ।
ਅਗਲਾ ਹੁਣ ਜਿਹੜਾ ਰੂਟਾਵੇਟਰ ਦੀ ਆਪਾਂ ਕੱਢ ਕੇ ਰੱਖ ਲੈਂਦੇ, ਅਗਲਾ ਪੁੱਛਦਾ ਵੀ ਬਾਈ ਰੂਟਾਵੇਟਰ ਲੈ ਜਾਣਾ, ਪਿੰਨਾ ਕਿੱਥੇ ਆ?
ਹਾਂ ਹਾਂ, ਤੇ ਫਾਲੇ ਵਧੀਆ ਪਾ ਦੀ।
ਹਾਲੇ ਤਾਂ ਭਾਈ ਤੈਨੂੰ ਉਹ ਪਤਾ ਹੀ
ਘੋੜੀ ਬਣਨੀ ਹੈ ਕਿ ਬਣੀ?
ਬਣੀ ਵੀ ਆ, ਘੋੜੀ ਪਕਾਈ ਵੀ ਆ, ਮੋੜ ਹੋਣੀ ਅੰਦਰ ਪਈ ਆ, ਉਹ ਦੇਖੋ ਦਿਖਾ ਲੈ, ਘੋੜੀ ਵੀ ਪਈ ਆ, ਪੂਰੀ ਪੂਰੀ ਭਾਰੀ ਆ ਘੋੜੀ ਤੇਰੀ।
ਅੱਛਾ, ਠੀਕ ਹੈ। ਤੇ ਉਹ ਘੋੜੀ ਅੰਦਰ ਪਈ ਹੈ?
ਹਾਂ,
ਲਓ ਜੀ, ਨਾ ਬਣ ਗਈ ਕਿ ਬਣਾਉਣੀ ਹਲੇ?
ਘੋੜੀ ਪੂਰੀ ਪੂਰੀ ਭਾਰੀ। ਜਿੱਪ ਕਹਿੰਦੇ ਆਪਾਂ ਆਪਾਂ ਕਹਿੰਦੇ ਘੋੜੀ ਦਾ ਊਂ ਵੈਸੇ ਜਿੱਪ ਕਹਿੰਦੇ
ਹਾਂ ਹਾਂ,
ਆ। ਬਣਾਈ ਘੋੜੀ ਦੇਖ ਲੈ,
ਅੱਛਾ। ਲਓ ਜੀ, ਘੋੜੀ ਵੀ ਇੱਧਰ ਤਿਆਰ ਹੈ, ਗਲੀਆਂ ਗੁਲੀਆਂ ਰਹਿ ਗਈਆਂ ਕੱਢਣ ਨੂੰ।
ਇਹਨੂੰ ਬੈਂਡ ਬੁੰਡ ਹੋਣਾ ਥੱਲੇ ਤੇ ਆ ਅਗਲਾ ਬੈਂਡ ਹੋਣਾ ਤਾਂ ਲੱਗੂਗੀ ਸਰਾਖ ਸਰੂਖ ਮਾਰ ਕੇ।
ਠੀਕ ਹੈ।
ਤਾਂ ਹੀ ਤੇਰੇ ਪਾਪੇ ਨੂੰ ਪੁੱਛਿਆ ਵੀ ਕਿਆ ਕਰਨਾ, ਫਿਰ ਉਸ ਹਿਸਾਬ ਨਾਲ ਸਰਾਖ ਵੱਜਣਾ ਨੇ ਚ।
ਹਾਂ ਹਾਂ, ਠੀਕ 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 ਹੈ।
ਹੁਣ ਤਾਂ ਅਸੀਂ ਜੀ ਪੰਜ ਸੌ ਦੇ ਸਰਾਖ ਮਾਰਨੇ ਆ ਘੋੜੀ 'ਚ, ਨਹੀਂ ਫਿਰ ਇੰਚੀ ਦਾ ਮਾਰਨਾ ਪੈਣਾ ਸਾਨੂੰ, ਇਹਦੇ ਕਰਕੇ ਆ।
ਅੱਛਾ। ਹਾਂ ਹਾਂ ਹਾਂ, ਇਹ ਤਾਂ ਹੈ।
ਉਹ ਮੋੜ ਕੇ ਕਰਦੇ ਤਿਆਰ
ਤੇ ਸਪਰਿੰਗ ਵਗੈਰਾ ਲੈਂਦੇ ਪਏ ਹੋਣੇ ਹੈ?
ਸਪਰਿੰਗ ਸੁਪਰਿੰਗ ਸਾਰਾ ਕੁਝ ਥੈਲਾ ਭਰਿਆ ਪਿਆ ਲੈਂਦਾ ਉਦਣ ਦਾ, ਉਹ ਪਿਆ ਤੇ ਟੋਟਾ ਭਰਿਆ ਪਿਆ ਉਦਣ ਨਾਲੇ ਲੈਂਦਾ ਸਾਰਾ ਸਮਾਨ ਇਕੱਠੀ ਆ ਪਿਆ, ਥੈਲਾ ਭਰਿਆ ਪਿਆ।
ਠੀਕ ਠੀਕ ਹੈ, ਠੀਕ ਹੈ।
ਇਹ ਸਪਰਿੰਗ ਸਾਰੇ ਸਪਰਿੰਗੇ ਪਾਉਂਗੇ, ਸਪਰਿੰਗ ਵੀ ਉਹ ਆ ਵਧੀਆ ਪਾਉਂਗੇ, ਇੱਕ ਤਾਂ ਨਹੀਂ ਤਾਂ ਕੁੰਡੀਆਂ ਸਿੱਧੀਆਂ ਹੋ ਜਾਂਦੀਆਂ।
ਤੇ ਹਾਂ, ਆ ਜਾ ਬਾਹਰ ਨੂੰ। ਤੇ ਰਹਿ ਗਿਆ ਹੁਣ ਕਲਰ,
ਰੰਗ ਕਿਹੜਾ ਕਹਿੰਦਾ? ਹਾਂ, ਰੰਗ ਦੱਸ ਦੇ ਭਾਈ।
ਰੰਗ ਲਾਲੇ ਕਰਨਾ, ਲਾਲ ਕਾਲਾ।
ਲਾਲ ਕਾਲਾ ਠੀਕ ਆ,
ਕੀ ਉਹ ਸੁਹਾਗੇ ਨੂੰ ਵੀ ਲਾਲ ਕਾਲਾ ਹੀ ਹੈ, ਤਵੀਆਂ ਨੂੰ ਵੀ, ਇਹਨਾਂ ਨੂੰ ਵੀ ਲਾਲ ਤੇ ਕਾਲਾ, ਥੱਲੇ ਸਾਰਾ ਲਾਲ ਤੇ ਉਹਨੂੰ ਕਾਲਾ ਤੇਰਾ।
ਲਾਲ ਕਾਲਾ ਆ ਬਸ ਘੋੜੀ ਕਾਲੀ ਹੋ ਗਈ ਆਪਣੀ,
ਹਾਂ, ਘੋੜੀ ਫਰੇਮ ਤਾਂ ਲਾਲੇ ਹੋਊਗੀ।
ਫਰੇਮ ਤਾਂ ਲਾਲ ਹੋ ਗਈ ਬਸ, ਘੋੜੀ ਕਾਲੀ ਹੋ ਗਈ।
ਹਾਂ, ਬਾਕੀ ਸਾਰਾ ਲਾਲ।
ਘੋੜੀ ਕੋਲ ਲੈ ਲੈ ਵੀ ਲੱਗੀ ਨਿਕਲਣੀ, ਕੋਕੋ ਕਾਲੀ ਕਰ ਦਿੰਦੇ ਪਿੱਛੇ ਵਾਲੀ, ਠੀਕ ਨੀ?
ਠੀਕ ਹੈ ਜੀ।
ਜੇ ਕੋਈ ਹੋਰ ਰੰਗ ਮਾਰਨਾ ਹੋਰ ਮਾਰ ਦੂੰਗਾ ਵਿੱਚ, ਪੀਲਾ ਮਿਕਸ ਕਰਨਾ ਕੋਈ ਪੀਲਾ ਹੋ ਸਕਦਾ ਵਿੱਚ।
ਬਾਕੀ ਆਪਣਾ ਉਹ ਆਪਣਾ ਦੇਖ ਲਈ ਜਿਵੇਂ ਵਧੀਆ ਲੱਗੂ ਤੈਨੂੰ।
ਹੂੰ ਆ ਤੂੰ ਕਹੇ ਦੋ ਤਿੰਨ ਰੰਗ ਇਹੀ ਮੈਚ ਕਰਨੇ ਨਾ ਲਾਲ ਦਾ ਤਾਂ ਫਿਰ, ਜਾਂ ਪੀਲਾ ਹੋ ਜਾਊਗਾ ਜਾਂ ਘੋੜੀ ਕਾਲੀ ਹੋ ਗਈ, ਜਾਂ ਜਿਹੜੀ ਹੁੱਕ ਲਾਉਣੀ ਪੀਲਾ ਕਰ ਦੂੰਗਾ ਮਾੜਾ ਜਿਹਾ, ਠੀਕ ਨੀ?
ਹਾਂ ਹਾਂ ਹਾਂ, ਉਹ ਵਧੀਆ ਲੱਗੂਗੀ।
ਆਏ ਹੋ ਜਾਊਗਾ, ਠੀਕ ਨੀ?
ਤੇ ਉਹ ਕਰਨੇ ਆ ਇੱਕ ਦੋ ਇੱਥੇ ਦੂਈਆਂ ਵੀ ਯਾਰ, ਉਹ ਵੀ ਲਾ ਦੀ, ਉਹ ਪੱਤੀ ਜਿਹੀ ਬਣਾ ਕੇ ਦੇ ਤੈਨੂੰ ਲਾਈਟਾਂ ਜਿਹੀਆਂ ਕਿਹਾ ਤਾ ਮੈਂ ਲਿਆ ਦੂੰਗਾ ਤੈਨੂੰ ਸਟਿੱਕਰ ਉਹ।
ਉਹ ਲਿਆ ਦੀ ਪਤਲੀ, ਉਹ ਤਾਂ ਚਾਦਰੇ ਲੱਗਣੀ ਤੋਂ ਕੋਈ ਚੱਕਰ ਨਹੀਂ, ਚਾਦਰੇ ਕੱਟ ਕੇ ਲਾ ਲਈ ਆਪਾਂ ਨੇ।
ਹਾਂ, ਉਹ ਤੈਨੂੰ ਮੈਂ
ਪਰ ਲਾਈਟ ਲੈ ਕੇ ਦੇ ਮੈਨੂੰ, ਮੈਂ ਫਿਰ ਲਿਆ ਦੇ ਇੱਕ ਸਰਾਖ ਵਾਲੀ ਦੇ।
ਇੱਕ ਸਰਾ ਖਾ ਲਈ ਉਹ
ਹਾਂ, ਚਾਹੇ ਗੋਲਡ ਲਈ ਚਾਹੇ ਚੌਂਸ ਲਈ, ਦੋ ਦੋ ਲਿਆਉਂਗਾ ਕਿ ਇੱਕ ਇੱਕ?
ਉਹ
ਦੋ ਦੋ ਲਈ, ਚਾਰ ਹੋ ਗਈਆਂ।
ਹਾਂ, ਦੋ ਦੋ ਲਾ ਦਈਏ।
ਹਾਂ, ਇੱਕ ਲਾਲ ਇੱਕ ਪੀਲੀ, ਇੱਕ ਲਾਲ ਇੱਕ ਪੀਲੀ।
ਇਹ ਦੋ ਨਟਾਂ 'ਚ ਨਟਾਂ 'ਚ ਲੱਗ ਜੂਗੀ, ਨਟਾਂ 'ਚ ਲੱਗ ਜੂਗੀ ਪੱਤੀ।
ਉਹ ਨਾ ਉਹ ਤਾਂ ਬੈਲਟ ਕਰ ਦੂੰਗਾ ਮਾੜੀ ਉਰੇ, ਚੁੰਡੀ ਤੇ ਲੱਗਣੀ ਉਹਦਾ, ਉਹ ਬੈਲਟ ਹੋ ਜਾਣੀ ਤੇਰੀ।
ਅੱਛਾ, ਠੀਕ ਠੀਕ ਹੈ।
ਫਿਰ ਉਹ ਕਿੱਥੇ ਮਿਲੂਗੀਆਂ? ਉਹ ਪਾਰ ਤੇ ਮਿਲੂਗੀਆਂ ਜਾ ਕੇ ਹਨਾ, ਹੈਪੀ ਦੇ ਮਿਲੂਗੀ।
ਉਹ ਤੈਨੂੰ ਜਾਂ ਤਾਂ ਸੋਲਖੀਆਂ ਦੇ ਮਿਲੂਗੀਆਂ।
ਅੱਛਾ।
ਸੋਲਖੀਆਂ ਗੱਡੀਆਂ ਵਾਲੇ ਹੈਗੇ ਉੱਥੇ, ਰੱਖਦੇ ਸਮਾਨ ਸਾਰਾ ਉਹ, ਉਹਨਾਂ ਤੇ ਮਿਲ ਜਾਣੀਆਂ।
ਹਾਂ ਹਾਂ ਹਾਂ। ਉਹ ਹੁਣ ਤੈਨੂੰ ਰੰਗ ਦੇ ਪਹਿਲਾਂ ਲਿਆ ਦੇਵਾਂ, ਕੱਲ੍ਹ ਨੂੰ ਲਿਆ ਦਿੰਦਾ ਉਹ ਤਾਂ, ਕੱਲ੍ਹ ਨੂੰ ਲਿਆ ਦਿੰਦਾ, ਕੋਈ ਨਹੀਂ।
ਹਾਂ, ਰੰਗ ਤੇ ਪਹਿਲਾਂ ਲਿਆ ਦੀ ਮੈਨੂੰ। ਹਾਂ, ਫਿਰ ਉਹਦੇ ਹਿਸਾਬ ਨਾਲ ਸਰਾਖ ਮਾਰ ਕੇ ਫਿਰ ਤਾਂ ਹੀ ਵੈਲਡ ਵੁਲਡ ਹੋ ਜੂਗੀ।
ਠੀਕ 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 ਹੈ ਜੀ।
ਨੇੜੇ ਜਾ ਕੇ ਲਿਆ ਦੀ ਫਿਰ ਆਪਾਂ। ਰੋਪੜ ਤਾਂ ਆਪਣੇ ਮਿਲਣੀਆਂ ਨਹੀਂ, ਰੋਪੜ ਤਾਂ ਹੈ ਨਹੀਂ ਸਪੇਅਰ ਪਾਰਟ ਦੇ।
ਅਤੇ ਹੁਣ ਪਹਿਲਾਂ ਇਹਨੂੰ ਸਪਰਿੰਗ ਪੈਣਗੇ ਅਤੇ ਕਿਹੜੀਆਂ?
ਸਪਰਿੰਗ ਪੈਣੇ, ਪੱਤੀਆਂ ਲੱਗਣੀਆਂ ਹਲੇ। ਸਪਰਿੰਗਾਂ ਵਾਲੀਆਂ ਪੱਤੀਆਂ ਵੀ ਲੱਗਣੀਆਂ ਵੀਰੇ ਹਲੇ। ਨਹੀਂ ਤਾਂ ਗੁੱਲੀਆਂ ਪਾਉਂਦੇ ਨੇ ਨਾ ਗੁੱਲੀਆਂ ਲੋਕ, ਉਹ ਗੁੱਲੀਆਂ 'ਚ ਸਪਰਿੰਗ ਗਿਰ ਜਾਂਦਾ।
ਅੱਛਾ ਅੱਛਾ, ਹਾਂ, ਉੱਪਰਲੇ ਪਾਸੇ।
ਜਿਹੜੀ ਪੱਤੀ ਆ, ਪੱਤੀ ਸਪਰਿੰਗ ਗਿਰਦਾ ਨਹੀਂ।
ਹਾਂ।
ਜੇ ਟੁੱਟ ਵੀ ਜਾਵੇ ਕੁੰਡੀ ਬਾਈ ਚਾਂਸ ਤਾਂ ਗਿਰਦਾ ਨਹੀਂ ਹੁੰਦਾ।
ਅੱਛਾ, ਜਿੱਕਣਾ ਵੀ। ਅੱਛਾ, ਆਹ ਉਰੇ ਬੱਤੀ ਥੱਲੇ ਬੱਤੀ ਲੱਗਣੀ ਇੱਧਰ, ਇੱਧਰ ਉੱਪਰ ਲੱਗਣੀ।
ਆਹ ਇੱਥੇ ਹੋ ਗਈ, ਉਰੇ ਉਰੇ ਪੱਤੀ ਹੋ ਗਈ, ਹਾਂ ਉਰੇ ਪੱਤੀ ਹੋ ਗਈ, ਉਰੇ ਹੋ ਗਈ, ਹਾਂ ਐਂ ਹੋਣਾ।
ਠੀਕ ਠੀਕ ਠੀਕ, ਤਾਂ ਹੀ ਉਹ ਇਕੱਲੇ ਖਾਲੀ ਖਾਲੀ ਜਿਹੇ ਲੱਗੀ ਜਾਂਦੇ ਆ।
ਹਾਂ, ਉਹ ਪੱਤੀਆਂ ਬਣਾਈਆਂ ਵੱਡੀਆਂ ਵੀ ਆ, ਉਹ ਪਈਆਂ, ਉਰੇ ਸਰਾਖ ਮਾਰੇ ਉਹ ਪਈਆਂ ਆ ਲੱਗਣੀਆਂ ਇਹ।
ਹੂੰ ਹੂੰ। ਦੇਖੋ ਜੀ, ਫਰੇਮ ਬਹੁਤ ਵਧੀਆ ਹੈਵੀ ਲਾਈ ਆ ਤੈਂ।
ਢਾਈ ਦੀ ਪੱਤੀ ਆ, ਮੋਟੀ ਆ ਵੀ, ਹਾਂ ਲਾਉਣੀ ਪੱਤੀ।
ਅੱਛਾ, ਬਣਿਆ ਪਿਆ ਸਾਰਾ ਸਮਾਨ।
ਹਾਂ, ਸਾਰਾ ਬਣਾ ਕੇ ਰੱਖ- ਰੱਖਿਆ ਵਾ, ਐਂ ਲੱਗਣੀ ਇੱਥੇ ਤੇਰਾ ਪਿਆ ਸਪਰਿੰਗ, ਐਂ ਲੱਗਣੇ ਸਾਰੇ।
ਠੀਕ ਠੀਕ ਹੈ। ਠੀਕ ਠੀਕ ਹੈ ਜੀ।
ਨਾਲੇ ਵਧੀਆ ਲੱਗਦੇ ਉਹ ਕੀਲੀ ਜੀ ਤਾਂ, ਨਾਲੇ ਊਂ ਵੀ ਉਹ ਹੋ ਜਾਂਦੀ ਆ
ਪਤਾ ਕਿਆ ਗੱਲ ਹੈ, ਮੈਂ ਉਦੋਂ ਦਾ ਦੇਖੀ ਜਾਂਦਾ, ਰੋਜ਼ ਗੇੜਾ ਮਾਰ ਜਾਂਦਾ ਮੈਂ, ਬਈ ਹਲੇ ਧਰੇ ਹੈ ਨਹੀਂ, ਧਰੇ ਹੈ ਨਹੀਂ, ਜਾਣੀ ਤੁਸੀਂ ਸਾਰੀ।
ਵੀ ਹੋਇਆ ਹੈ ਨਹੀਂ ਕੁਛ। ਆਏ ਨਹੀਂ ਪਤਾ ਅੰਦਰੂਨੀ ਕੰਮ ਸਾਰਾ ਕਰਿਆ ਪਿਆ ਹੈ।
ਹਾਂ ਹਾਂ ਹਾਂ।
ਨਹੀਂ ਨਹੀਂ, ਸਾਰੇ ਪਹਿਲਾਂ ਯਾਰ ਪਤਾ ਕਿਆ ਟਾਈਮ ਲੱਗਦਾ ਹੁਣ ਜਿੱਕਣਾ ਹੁਣ ਸਾਰੀ ਅਸੀਂ ਫਿਟਿੰਗ ਕਰ ਲਈ, ਸਰਾਖ ਮਾਰ ਲਿਓ ਕਰ ਲਏ, ਬਸ ਕੱਸਣੇ ਦਾ ਹੀ ਕੰਮ ਰਹਿੰਦਾ ਹੁਣ, ਕੱਸ ਕੇ ਤਿਆਰ ਹੋ ਗਏ ਬਸ।
ਹਾਂ, ਇਹ ਤਾਂ ਹੈ।
ਹੁਣ ਤੇਰੀ ਘੋੜੀ ਘੋੜੀ ਰਹਿਣੀ, ਘੋੜੀ ਦਾ ਟਾਈਮ ਲੈਣਾ ਬਸ, ਮਾੜਾ ਜਿਹਾ ਹੱਥ ਲੱਗਣਾ ਬਸ।
ਹਾਂ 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 ਹਾਂ।
ਬਾਕੀ ਤਿਆਰ ਹੀ ਆ ਤਕਰੀਬਨ ਸਾਰਾ। ਉਹ ਵਿੱਚ ਨੂੰ ਕੋਈ ਹੋਰ ਵੀ ਆਉਂਦਾ ਯਾਰ, ਹੁਣ ਜਿੱਕਣਾ ਮਸ਼ੀਨ ਖੜੀ ਆ, ਉਹ ਆ ਤਵੀਆਂ ਵਾਲੇ, ਤੈਨੂੰ ਪਤਾ ਵਾਹ ਵਾਹੀ ਦਾ ਟਾਈਮ ਆ, ਹਰੇਕ ਦਾ ਦੇਖਣਾ ਪੈਂਦਾ ਬਾਈ, ਠੀਕ ਨਹੀਂ?
ਠੀਕ ਹੈ ਜੀ। ਹਾਂ ਹਾਂ। ਆਹੋ, ਪਟੀਟ ਬੱਲੇ ਵਾਲੇ ਆਈ ਜਾਂਦੇ ਵਿੱਚ। ਹੂੰ ਹੂੰ। ਨਾ, ਇਹ ਤਾਂ ਹੈ।
ਹਾਂ, ਹਾਲੇ ਤੁਹਾਡਾ ਸਰਦਾ ਹੈ ਤਾਂ ਸਰਦਾ, ਉਹੀ ਗੱਲ ਆ।
ਨਾ ਸਰਦਾ ਏ। ਅਸੀਂ ਹੁਣ ਹੋਰ ਹੈ, ਅਸੀਂ ਹੁਣ ਵਾਹੁਣੇ ਵੀ ਨਹੀਂ ਹੈਗੇ।
ਹਾਂ
ਜੇ ਕਿੱਲਾ ਖੰਡ ਵਾਹੁਣਾ ਹੈ ਨਾ, ਉਹ ਜੈਲੇ ਵਾਲਿਆਂ ਵਾਹ ਲੈਣਾ, ਕਿ ਹੁਣ ਕਾਹਨੂੰ ਲਬੇੜਨੇ ਆ ਫਿਰ।
ਹਾਂ, ਉਹੀ ਗੱਲ ਆ। ਹਾਂ, ਨਵੇੜਿਆ, ਉਹੀ ਗੱਲ ਆ, ਫੇਰ ਤੋਂ ਧਵਾ ਕਰੂੰਗੇ।
ਹਾਂ, ਮੈਂ ਬਣਾ ਕੇ ਰੰਗ ਕਰਾ ਕੇ ਹਾਲੇ ਅੰਦਰ ਖੜਾ ਦਿੰਦੇ ਤੇ ਗਾਹਾਂ ਹੀ ਕੱਢਾਂਗੇ।
ਹਾਂ, ਰੰਗ ਕਰਾ ਕੇ ਉਹ ਅੰਦਰ ਲਾ ਕੇ ਹੁਣ ਇੱਥੇ ਆ ਨਾ ਇਹਨਾਂ ਉੱਤੇ ਖੇਤ 'ਚ ਕਿਤੇ ਡੈਮੋ ਕਰਕੇ ਦੇਖ ਲਓ ਕਿਤੇ ਪਾ ਕੇ।
ਹਾਂ ਹਾਂ।
ਡੈਮੋ ਕਰਨ ਦਾ ਖੇਤ ਬਥੇਰੇ ਖੜੇ ਆਪਣੇ ਉਰੇ।
ਨਾ, ਉਹ ਤਾਂ ਕਰ ਲਾਂਗੇ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ।
ਬਾਕੀ ਹੋਰ ਕੋਈ ਲਾਉਣਾ ਦੱਸ ਦੀ ਭਾਈ।
ਨਾ, ਹੋਰ ਫਿਰ ਦੇਖ ਲਾਂਗੇ ਮੌਕੇ 'ਤੇ, ਪਰ ਪਹਿਲਾਂ ਇੱਕ ਵਾਰ ਘੋੜੀ ਘੂੜੀ ਲਾ ਕੇ ਨਾ ਬਣ ਜਵੇ।
ਬਹੁਤ ਠੀਕ ਹੈ। ਹਾਂ
ਉਹ ਲਾਈਟਾਂ ਗੱਲਾਂ ਆਏ ਮਾੜੇ ਜਿਹਾ ਪਿੱਛੇ ਵਧੀਆ ਲੱਗਣ ਲੱਗ ਜਾਂਦੇ, ਸਟਿੱਕਰ ਠੁੱਕਰ ਜਿਹੇ ਲੱਗੇ ਵੇ।
ਹਾਂ, ਲਾਈਟਾਂ ਮੈਂ ਤੈਨੂੰ ਹੈਗੀਆਂ ਨਾ, ਦੋ ਦੋ ਲਈ, ਲਾਲ ਲਾਲ ਪੀਲੀ, ਲਾਲ ਲਾਲ ਪੀਲੀ, ਵਧੀਆ ਲੱਗੂ ਨਾ, ਰਿਫਲੈਕਟਰ ਰਿਫਲੈਕਟਰ ਜਿਹੇ ਹੋ ਜਾਂਦੇ ਆ।
ਹਾਂ ਹਾਂ। ਚੋ ਹਰੀ ਜਾਂ ਲਾਲ ਜਿਹੀ ਹੋਵੇ ਜਾਂ ਵੇਖਣਾ।
ਹਾਂ, ਮਤਲਬ ਦੋ ਰੰਗਾਂ ਦੀ ਹੋਵੇ ਜਿਹੜੀ ਮਰਜ਼ੀ।
ਹਾਂ ਹਾਂ, ਨਾ ਦੋ ਦੋ ਲਿਆਉਂਗਾ ਮੈਂ।
ਹਾਂ, ਚਾਰ ਲਿਆ ਕੇ ਚਾਹੇ ਗੋਲਡ ਲਈ ਚਾਹੇ ਚੌਰਸ ਲਈ, ਉਹ ਤੇਰੀ ਮਰਜ਼ੀ, ਦੋਹੇ ਮਿਲ ਜਾਂਦੀਆਂ ਉਹ।
ਠੀਕ ਠੀਕ ਹੈ ਜੀ।
ਸਿੰਗਲ ਨਟ ਵਾਲੀ ਲਈ।
ਠੀਕ ਹੈ। ਮੈਂ ਪਾਈਪ ਇੱਧਰ ਕਿਵੇਂ ਲਾਊਂਗਾ, ਵੀ ਸਿੱਧਾ ਹੀ ਲਾਊਂਗਾ ਕਿ ਮਾੜਾ ਮੋਟਾ ਚੱਕ ਕੇ ਲਾਊਂਗਾ ਉੱਪਰ ਨੂੰ, ਕਿਵੇਂ?
ਕਿਹੜਾ? ਨਾ ਨਾ, ਬਰਾਬਰ ਰੱਖੀ ਇਹਦੇ ਯਾਰ, ਐ ਟੇਪਰ ਦੇਣੀ ਸੀ, ਪਤਾ ਨਹੀਂ ਲੱਗਣ ਦੇਣਾ ਬਾਹਰ ਤੇ ਤਾਂ।
ਅੱਛਾ। ਠੀਕ ਠੀਕ ਆ।
ਬਰਾਬਰ ਕਰ ਦੇਣਾ ਐਨ।
ਹਾਂ, ਸਾਈਡਾਂ 'ਤੇ ਗਲਾਈ ਦੇ ਦੀ ਜੇ ਬੂਟਿਆਂ ਬਾਟਿਆਂ ਲੱਗਦਾ ਮਾੜਾ ਮੋਟਾ ਨਾ ਫਿਰ ਤੇ।
ਹਾਂ ਹਾਂ ਹਾਂ, ਐਨ ਬਰਾਬਰ ਕਰ ਦੇਣਾ। ਕਿਆ ਪਤਾ ਪਲੇਟੇ ਲਾ ਦੀ, ਇਹ ਵੀ ਨਹੀਂ ਪਤਾ ਮੋਟੀ
ਅੱਛਾ।
ਹੋ ਸਕਦਾ ਪਲੇਟ ਵੀ ਲਾ ਦੀ ਚਾਰ ਇੰਚੀ, ਤਿੰਨ ਇੰਚੀ ਪਲੇਟ ਲੈ ਕੇ ਉਹ ਲਾ ਦੀ ਮੋਟੀ ਚਾਰ ਸੌ ਦੀ।
ਠੀਕ ਆ। ਜਾਂ ਫਿਰ ਜੇ ਕ ਪਹਿਲਾਂ ਲੱਗੇ ਹੁੰਦੇ ਜੇ ਉਰੇ ਤੈਂ ਡੱਬੀ ਜਿਹੀ ਐਂ ਬਾਹੀਂ ਬੰਦ ਕਰਕੇ ਐਂ ਉੱਪਰ ਮਾੜਾ ਜਿਹਾ ਪਾਈਪ ਲੱਗ ਜਾਵੇ, ਉਹ ਵੀ ਵਧੀਆ ਲੱਗਦਾ ਐਂ ਤਾਂ।
ਉਹ ਸਾਲਾ ਬੁਰਾ ਲੱਗਦਾ ਉੱਪਰ ਜਿਹੜਾ ਗੋਲ ਪਾਈਪ ਲਾਉਂਦੇ ਆਪਾਂ, ਉਹ ਸਾਲਾ ਬੁਰਾ ਜਿਹਾ ਲੱਗਦਾ।
ਹੂੰ।
ਹੱਥ ਉਰੇ ਪੈਣਾ ਜਗ੍ਹਾ ਬਥੇਰੀ ਉਰੇ ਤਾਂ ਆਪਣੇ ਆ ਖਾਲੀ ਹੋ ਪਿਆ ਉਰੇ ਇੰਨਾ ਤਿੰਨ ਚਾਰ ਇੰਚ ਖਾਲੀ ਹੋ ਆ।
ਅੱਛਾ। ਅੱਛਾ। ਹਾਂ ਹਾਂ। ਨਾਲੇ ਹੋਰ ਆ ਯਾਰ, ਵਧੀਆ ਕਰਵਾ ਕੇ ਲਾ ਦੀ, ਇਹ ਤਾਂ ਇੰਨੇ ਭਾਰੀ ਤਾਂ ਦੋ ਬੰਦੇ ਦੇ ਬਿਨਾਂ ਪੈਂਦੇ ਨਹੀਂ ਹੈਗੇ।
ਹਾਂ, ਨਹੀਂ ਪੈਣਾ।
ਇਹ ਵਜਨ ਪੂਰਾ ਹੋ ਜਾਣਾ ਯਾਰ ਇਹ ਚ।
ਹਾਂ ਹਾਂ, ਪੂਰਾ ਹੈਵੀ ਹੈ, ਦਿਖਦਾ ਹੀ ਹੈ।
ਇਹ ਤੇਰੇ ਉਹੀ ਚਾਰ ਚੂਰ ਨੂੰ ਜਾਣੇ ਮੇਰੇ ਖਿਆਲ ਨਾਲ।
ਅੱਛਾ।
ਇੰਨਾ ਆਰਾਮ ਨਾਲ ਵਜਨ ਹੋਣਾ।
ਠੀਕ ਠੀਕ ਹੈ।
ਨਾਰਮਲ ਤੇਰੇ ਸਾਹਮਣੇ ਹੀ ਆ, ਫਰੇਮ ਵੀ ਭਾਰੀ ਆ, ਫਰੇਮ ਵਾਲੀ ਖਾਸੀ ਨਿੱਗਰ ਆ।
ਹਾਂ ਹਾਂ। ਨਾ ਨਾ, ਫਰੇਮ ਦਿਖਦੀ ਉਹ ਹੈਵੀ।
ਹਾਂ, ਆ ਮੋਟਾ ਪੈਪ ਹੈ ਨਾ, ਸਾਈਡ ਸਾਈਡ ਤੇ ਪਤਾ ਲੱਗ ਜਾਂਦਾ, ਆਪਾਂ ਦੇਖਦੇ ਨਾ ਸਾਈਡ ਤੇ ਪਤਾ ਲੱਗ ਜਾਂਦਾ ਪੈਪ ਕਿੰਨਾ ਕੁ ਮੋਟਾ ਹੈ।
ਜਦ ਹੁਣੇ ਨਹੀਂ ਊਂ ਵੀ ਜਦ ਹੁਣੇ ਦੇਖਣ ਨੂੰ ਇੰਨੇ ਜੁੰਮਸ ਜਿਹੇ ਲੱਗਦੇ ਆ, ਇਹਦਾ ਜਦ ਹੋਰ ਸਮਾਨ ਲੱਗਣਾ ਇਹਦੇ ਘੋੜੀ ਘੂੜੀ ਵਗੈਰਾ ਪੂਰਾ, ਜਦ ਦੇਖੀ ਕਿੰਨੇ ਵਧੀਆ ਰੋਹ ਬਣ ਜਾਣਾ ਇਹਦਾ।
ਹਾਂ, ਉਹੀ ਗੱਲ ਆ। ਪੂਰਾ ਪੂਰਾ ਵਧੀਆ ਬਣਦਾ। ਬਾਕੀ ਤਾਂ ਰੰਗ ਗੱਲ ਨੇ ਉਹਨੇ ਰੰਗ ਨੇ ਬਣਾਉਣੀ ਗੱਲ, ਰੰਗ ਨੂੰ ਉਹਦਾ ਚੀਜ਼ ਕੁਛ ਹੋਰ ਲੱਗਣ ਲੱਗ ਜਾਂਦੀ ਆ ਕਿ ਨਹੀਂ?
ਹੂੰ ਹੂੰ। ਹਾਂ ਹਾਂ। ਇਹ ਤਾਂ ਹੈ। ਨਾ ਨਾ, ਠੀਕ ਹੈ।
ਜਾਂ ਕੱਪੜੇ ਕੁੱਪੜੇ ਪੈ ਜਾਂਦੇ ਬੰਦੇ ਫਿਰ ਹੋਰ ਸਜਣ ਲੱਗ ਜਾਂਦਾ।
ਆ ਗਿਆ ਤੇਰੇ ਇੱਧਰ।
ਇਹ ਹੈਗਾ ਜੱਗੇ ਪਿੰਡ ਦਾ ਰੈਕ ਹੈ ਨਾ, ਆਲੂ ਪਿਆਜ਼ ਪਾਉਣੇ ਭਾਈ ਜੀ।
ਅੱਛਾ, ਠੀਕ ਠੀਕ।
ਕਹਿੰਦਾ ਬਣਾਉਣਾ ਬੜਾ ਹੂੰ ਬੜਾ ਬਣਵਾਇਆ ਨਾ, ਛੇ ਛੇ ਬਾਈ ਛੇ ਆ, ਛੇ ਬਾਈ ਦੋ, ਉੱਪਰ ਨੂੰ ਛੇ, ਇੱਧਰ ਨੂੰ ਛੇ, ਚੌੜਾ ਦੋ ਆ।
ਇਹਦਾ ਵੀ ਬਹੁਤ ਫਾਇਦਾ ਏ। ਅੱਛਾ। ਠੀਕ ਠੀਕ ਹੈ। ਇਹਨੂੰ ਜਾਲੀ ਲੱਗੂਗੀ ਫਿਰ।
ਜਾਲੀ ਲੱਗਣੇ। ਹਾਂ, ਇਹ ਵੀ ਕਹਿੰਦਾ ਮੈਂ ਪਿਆ, ਕਹਿੰਦਾ ਮੇਰੇ ਪਿਆਜ਼ ਰੋਲ ਦੇ ਮੈਨੂੰ ਬਣਾ ਕੇ ਦੇ।
ਹਾਂ ਹਾਂ।
ਮੈਂ ਕਿਹਾ ਚੱਲ ਬਣਾ ਦੇ ਮੈਨੂੰ ਕੋਈ ਨੀ।
ਠੀਕ। ਇਹ ਕਹਿ ਰਿਹਾ ਉਹ ਹੈ ਤੇ ਜਾਲੀ ਤੁਸੀਂ ਲੈਂਦੀ ਵੀ ਹੋਣੀ ਹੈ ਜਾਲੀ ਨਾ, ਜਾਂ ਲਿਆਉਂਗਾ ਮਾੜੀ ਜਿਹੀ ਬੱਧੀ ਲਿਆਈ, ਮੈਂ ਮੰਜੀ ਨੂੰ ਵੀ ਲਵਾਉਣੀ ਜਾਲੀ।
ਹਾਂ, ਉਹਨੂੰ ਟਰੈਕਟਰ ਵਾਲੇ ਨੂੰ ਜਾਲੀ ਤਾਂ ਮੇਰੇ ਕੋਲ ਪਈ ਆ, ਬਚ ਗਈ ਲਵਾ ਲਈ, ਕੋਈ ਨਹੀਂ, ਹੋਰ ਫੜ ਲਿਆਉਂਗਾ ਜਾਲੀ ਤਾਂ, ਜਿੰਨਾ ਮੈਂ ਟੂਟਾ ਬਣਾਉਣੀ ਹੁੰਦਾ।
ਟਰਾ ਟਰਾਲੀ ਵਾਲੀ ਨੂੰ। ਬਸ ਠੀਕ ਹੈ, ਕੋਈ ਨਹੀਂ।
ਪਈ ਆ ਮੇਰੇ ਕੋਲ ਜਾਲੀ, ਜੇ ਬਚ ਗਈ ਉਹੀ ਲਾ ਦੂੰਗਾ।
ਠੀਕ ਠੀਕ। ਉਹ ਮੇਰੇ ਨਾ ਉਹ ਚ
ਰੋਲ ਲਿਆਂਦਾ ਵਾ ਮੈਂ, ਰੋਲ ਚੋਂ ਇੱਕ ਪਹਿਲਾਂ ਬਣਾ ਕੇ ਦਿੱਤਾ, ਇੱਕ ਆਹ ਬਣਾਉਣਾ, ਪੰਜਾਹ ਫੁੱਟ ਦਾ ਰੋਲ ਆ।
ਅੱਛਾ। ਨਾ ਵਧੀਆ ਇਹ ਮੈਂ ਨਾ ਗੱਠਿਆਂ ਗੁੱਠਿਆਂ ਨੂੰ, ਆਲੂਆਂ ਨੂੰ ਹਵਾ ਲੱਗੀ ਜਾਂਦੀ ਹੈ, ਖਰਾਬ ਨਹੀਂ ਹੁੰਦੇ।
ਹਾਂ, ਬਿਲਕੁਲ ਬਿਲਕੁਲ। ਤੇਰੇ ਨਾਲ ਪਹਿਲਾਂ ਲੱਗੀ ਵੀ ਨਹੀਂ ਜਾਲੀ?
ਮੇਰੇ ਨਾਲ ਜਾਲੀ ਦੂਈ ਪਤਾ ਨਹੀਂ ਲੱਗੀ ਵੀ ਉਹਦੇ ਟੁੱਟ ਗਈ ਮਿੱਲ 'ਚ, ਕਿਸੇ ਨੇ ਪੈਪ ਰੱਖਤਾ ਉੱਪਰ, ਹਲਕੀ ਜਿਹੀ ਲੱਗੀ ਵੀ ਤੀ, ਹੁਣ ਦੂਈ ਜਾਲੀ ਲਵਾਉਣੀ ਆ।
ਪਤਾ ਨਹੀਂ ਹੋਣੀ। ਸਪੋਰਟ ਨਹੀਂ ਲੱਗੀ ਵਿੱਚ ਉਹਦੇ ਥੱਲੇ ਸਪੋਰਟਾਂ?
ਸਪੋਰਟ ਹੈਗੀ ਤੀ, ਉਹ ਥੋੜ੍ਹੇ ਜਿਹੇ ਨਾਟੇ, ਤੁਹਾਨੂੰ ਪਤਾ ਹੀ ਉਹ ਕੰਮ ਚੱਲਵਾਂ ਜਿਹਾ ਹੋਇਆ ਪਤਾ ਮਾੜਾ ਜਿਹਾ ਪਹਿਲਾਂ।
ਕੋਈ ਜਾਲੀ ਤਾਂ ਲੱਗ ਜੂਗੀ, ਚੱਲ ਜਾਲੀ ਆ ਕਿਹੜੀ ਗੱਲ ਆ।
ਹਾਂ ਹਾਂ। ਜਾਨੀ ਦੇ ਦੂੰਗਾ ਖਾਂ ਲਾ, ਕੱਲ੍ਹ ਨੂੰ ਤੇਰੇ ਤਿਆਰ ਹੋ ਕੇ ਚੱਲ ਜਾਊਂਗਾ ਰੰਗ ਪਰਸੋਂ ਤੱਕ।
ਨਹੀਂ, ਸ਼ਾਇਦ ਕਿਆ ਪਤਾ ਕੱਲ੍ਹ ਨੂੰ ਲੈ ਜੀ, ਅੱਜ ਤਿਆਰ ਹੋ ਜਾਵੇ, ਕੁੜੀ ਕੁੜੀ ਲੱਗ ਜਾਵੇ, ਰੰਗ ਨੂੰ ਤਾਂ ਕੁਛ ਨਹੀਂ ਟਾਈਮ ਲੱਗਣਾ।
ਅੱਛਾ। ਠੀਕ ਠੀਕ ਹੈ।
ਰੰਗ ਮੇਰੀ ਅੱਧੀ ਕੁ ਦਿਹਾੜੀ ਖਾਣੀ ਮੇਰੀ, ਅੱਧੀ ਦਿਹਾੜੀ 'ਚ ਵੱਜਣਾ ਰੰਗ।
ਤੈਨੂੰ ਮੈਂ ਹੁਣ ਲਾਈਟਾਂ ਜਿਹੀ ਕੱਲ੍ਹ ਨੂੰ ਲਿਆ ਕੇ ਦਊਂਗਾ ਫਿਰ। ਕੱਲ੍ਹ ਨੂੰ ਮੈਂ ਲਿਆ ਦੂੰਗਾ ਤੈਨੂੰ ਲਾਈਟਾਂ ਜਿਹੀਆਂ।
ਹਾਂ, ਕਿਉਂਕਿ ਇਹਦਾ ਕਿਹੜਾ ਕੋਈ ਖੁਰਚ ਖਰਚਾਈ ਆਉਣਾ, ਇਹਨੂੰ ਕਿਹੜਾ ਜੰਗ ਪਈ ਵੀ ਆ।
ਹਾਂ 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 ਹਾਂ।
ਆ ਪੈਪ ਭਰਾ ਮਾੜਾ ਜਿਹਾ ਮਾਰ ਕੇ ਪੈਪ ਪਰ ਬਸ, ਬਾਕੀ ਦਾ ਸਾਰਾ ਉਹੀ ਆ, ਇਹਨੂੰ ਕਿਹੜਾ ਜੰਗ ਲੱਗੀ ਵੀ ਕੋਈ ਕਿਤੇ।
ਠੀਕ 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 ਹੈ। ਨਹੀਂ, ਰੰਗ ਐਨ ਵਧੀਆ ਕਰੀ।
ਹਾਂ, ਨਾ ਨਾ, ਰੰਗ ਤਾਂ ਐਨ ਵਧੀਆ ਕਰੂੰਗਾ, ਐਸਪਾ ਦਾ ਕਰਦੇ ਰੰਗ ਤਾਂ ਆਪਾਂ।
ਹਾਂ ਹਾਂ ਹਾਂ।
ਰੰਗ ਐਸਪਾ ਹੀ ਵਰਤਦੇ ਆ, ਚਾਹੇ ਛੋਟੀ ਚੀਜ਼ ਨੂੰ ਕਰਨਾ ਚਾਹੇ ਬੜੀ ਨੂੰ, ਐਸਪਾ ਦਾ ਹੀ ਕਰਦੇ ਆ।
ਠੀਕ ਠੀਕ ਹੈ।